ਪਿੰਡ ਦੀ ਸੱਥ ਦੇ ਪ੍ਰੋਗਰਾਮ ਨੂੰ ਲੈ ਕੇ News State Punjab Haryana Himachal ਦੀ ਟੀਮ ਅੱਜ ਪਹੁੰਚੀ ਹੈ ਜ਼ਿਲ੍ਹਾ Hoshiarpur ਦੇ ਪਿੰਡ ਭੂਲਪੁਰ ਵਿਖੇ। ਤੁਹਾਨੂੰ ਇਸ ਪਿੰਡ ਦੀਆਂ ਅਸੀਂ ਤਸਵੀਰਾਂ ਦਿਖਾਵਾਂਗੇ। ਮੇਰੇ ਪਿੱਛੇ ਪਿੰਡ ਦੀ ਜਿਹੜੀ ਸੱਥ ਬੈਠੀ ਹੈ, ਕਿਉਂਕਿ ਪਿੰਡ ਵਿੱਚ ਬਹੁਤ ਸਾਰੇ ਇਦਾਂ ਦੇ ਮੁੱਦੇ ਹੁੰਦੇ ਹਨ ਜਿਹਨਾਂ ਨੂੰ ਲੈ ਕੇ ਪਿੰਡ ਦੇ ਜਿਹੜੇ ਲੋਕ ਆ ਇਕੱਠੇ ਹੁੰਦੇ ਨੇ। ਸ਼ਾਮ ਨੂੰ ਜਿਹੜਾ ਆ ਇਹ ਪਿੰਡ ਦੀ ਇੱਕ ਫਿਰਨੀ ਹੈ, ਗੁਰਦੁਆਰਾ ਸਾਹਿਬ ਦੇ ਲਾਗੇ ਅਸੀਂ ਬਿਲਕੁਲ ਇੱਥੇ ਆਏ ਆ ਤੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਪਿੰਡ ਦੀ ਇਸ ਵੇਲੇ ਜਿਹੜੇ ਜਿਹੜੇ ਮੁੱਦੇ ਹਨ। ਹਾਂਜੀ ਸਰ, ਕੀ ਨਾਮ ਆਪਣਾ?
ਨਾਮ ਸਰਜੀਤ ਸਿੰਘ ਮੇਰੇ।
ਹਾਂਜੀ ਸਰ, ਪਹਿਲਾਂ ਤਾਂ ਆਪਣੇ ਪਿੰਡ ਬਾਰੇ ਦੱਸੋ ਤੁਸੀਂ।
ਪਿੰਡ ਦਾ ਇਤਿਹਾਸ ਹੈ ਜੀ, ਅਸੀਂ ਵੈਸੇ ਪਹਿਲਾਂ ਪਿੱਛੋਂ ਪਾਕਿਸਤਾਨ ਤੋਂ 1947 ਚ ਆਏ ਸਾਡੇ ਵਡੇਰੇ, ਤੇ ਇੱਥੇ ਆਣ ਕੇ ਵਸੇ। ਸਾਡੇ ਪਿੰਡ 'ਚ ਨਿਰਮਲੇ ਸੰਤ ਹੋਏ, ਜਿਨ੍ਹਾਂ ਨੇ ਸਾਨੂੰ ਉਸ ਟਾਈਮ ਬੜੇ ਆਰਥਿਕ ਤੌਰ 'ਤੇ ਅਸੀਂ ਟਾਈਟ ਸੀ ਇਕਨੋਮਿਕਲੀ, ਸਾਡੇ ਹਾਲਾਤਾਂ ਦੇ ਵਿੱਚ ਨਾਲ ਸਾਡੀ ਮਦਦ ਕੀਤੀ, ਜਿੱਦਾਂ ਪੜ੍ਹਾਈ ਐਜੂਕੇਸ਼ਨ ਦੇ ਵਿੱਚ ਸਾਨੂੰ ਧਰਮ ਦੇ ਨਾਲ ਜੋੜਿਆ। ਤੇ ਹੁਣ ਜਿਹੜਾ ਅੱਜ ਦਾ ਜ਼ਮਾਨਾ 40 50 ਸਾਲ 70 ਸਾਲਾਂ 'ਚ ਡਿਵੈਲਪਮੈਂਟ ਕਰਕੇ ਇਸ ਟਾਈਮ ਸਾਡੇ ਬੱਚੇ ਜ਼ਿਆਦਾ NRI ਨੇ, ਤੇ ਨਾਲ ਦੇ ਨਾਲ ਐਜੂਕੇਸ਼ਨ ਦੇ ਵਿੱਚ ਵੀ ਸਾਡੇ ਬੱਚੇ ਪਿੰਡ ਦੇ ਵਿੱਚ ਬਹੁਤ ਸਾਰੇ ਬੱਚੇ ਇੰਟੈਲੀਜੈਂਟ ਨੇ, ਜਿਹੜੇ ਵੱਡੀ ਵੱਡੀਆਂ ਆਫਿਸ 'ਚ ਜੋਬਾਂ 'ਤੇ ਵੀ ਲੱਗੇ ਨੇ। ਤੇ ਨਾਲੇ ਹੁਣ 500 ਤੋਂ ਵੱਧ ਬੱਚੇ NRI ਨੇ। ਤੇ ਇਸ ਟਾਈਮ ਜਿਹੜਾ ਖੇਤੀਬਾੜੀ ਤੌਰ 'ਤੇ ਵੀ ਡਿਵੈਲਪਮੈਂਟ ਪਿੰਡ ਦੇ ਵਿੱਚ ਚੰਗੀ ਹੈ। ਪਿੰਡ ਦੇ ਵਿੱਚ ਧਰਮ ਦੇ ਨਾਂ 'ਤੇ ਵੀ ਜਿਹੜਾ ਕਿ ਚੰਗਾ ਵਿਕਾਸ ਹੈ, ਲੋਕੀ ਬੜੇ ਧਾਰਮਿਕ ਨੇ, ਚੰਗੇ ਸਿਆਣੇ ਲੋਕ ਬੈਠੇ ਨੇ, ਸਾਰੇ ਬੀਬੇ ਬੱਚੇ ਨੇ ਸਰ, ਤੇ ਬਹੁਤ ਵਧੀਆ ਪਿੰਡ ਦਾ ਇਤਿਹਾਸ ਹੈ। ਹਾਂਜੀ।
ਸਰ, ਪਿੰਡ ਦੇ ਮਤਲਬ ਜਿਸ ਤਰ੍ਹਾਂ ਬਾਕੀ ਪਿੰਡਾਂ ਵਿੱਚ ਵੀ ਵਿਚਰੇ ਆ, ਪਿੰਡ ਨੂੰ ਲੈ ਕੇ ਬਹੁਤ ਸਾਰੇ ਮੁੱਦੇ ਹੁੰਦੇ ਨੇ, ਕੋਈ ਇੱਕ ਮੁੱਦਾ ਤੁਹਾਡੇ ਖਿਆਲ 'ਚ?
ਹਾਂਜੀ, ਪਿੰਡ ਦੇ ਵਿੱਚ ਮੁੱਦਾ ਇਹ ਹੈ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ 'ਚ ਨਾ ਇੱਕ ਸਟੇਡੀਅਮ ਬਣਾਉਣਾ ਚਾਹੁੰਦੇ ਹਾਂ, ਤੇ ਜਿਹੜੇ ਕਿ ਘਾਟ ਅਸੀਂ ਮਹਿਸੂਸ ਕਰਦੇ ਹਾਂ, ਤੇ ਉਹ ਪਿਛਲੀਆਂ ਸਰਕਾਰਾਂ ਦੀ ਕਹਿ ਲਓ ਢਿੱਲ ਕਰਕੇ ਜਾਂ ਕੋਈ ਪਿਛਲੀਆਂ ਪੰਚਾਇਤਾਂ ਦੀ ਕਰਕੇ ਜਿਹੜੀ ਸਾਡੀ ਪਿੰਡ ਦੀ ਪੰਚਾਇਤੀ ਜ਼ਮੀਨ ਸੀ ਜਿਹੜੀ ਉਹ ਇਹਨਾਂ ਨੇ ਥੱਲੇ ਦੱਬੀ। ਅੱਜ ਅਸੀਂ ਕੋਰਟ 'ਚ ਕੇਸ ਫਾਈਟ ਕਰ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਅਸੀਂ ਉਹਨਾਂ ਦਾ ਵਿਨ ਕਰਕੇ ਕੇਸ ਅਸੀਂ ਸਟੇਡੀਅਮ ਬਣਾਵਾਂਗੇ ਪਿੰਡ ਦੇ ਵਿੱਚ, ਤੇ ਜਿਹੜੇ ਬੱਚੇ ਨੇ ਸਾਡੇ ਖੇਡਾਂ ਵਿੱਚ ਲਾਵਾਂਗੇ ਉਹਨਾਂ ਨੂੰ, ਤੇ ਪਿੰਡ ਦਾ ਵਿਕਾਸ ਕਰਾਂਗੇ। ਹਾਂਜੀ।
ਠੀਕ ਹੈ ਜੀ। ਹੁਣ ਅਸੀਂ ਗੱਲ ਕਰਦੇ ਹਾਂ ਇਹ ਪਿੰਡ ਦੇ ਜਿਹੜੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਪਹਿਲਾਂ ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਥੇ ਨਿਊਜ਼ ਚੈਨਲ ਵਾਲਿਆਂ ਦਾ ਪਿੰਡ ਭੂਲਪੁਰ 'ਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਵਰਿੰਦਰ ਸਿੰਘ। ਹਾਂਜੀ।
ਵਰਿੰਦਰ ਸਿੰਘ ਜੀ, ਤੁਸੀਂ ਪਿੰਡ ਦੇ ਸਰਪੰਚ ਹੋ ਤੇ ਹੁਣ ਸਰਪੰਚ ਬਣੇ ਕੋ ਪਹਿਲਾਂ ਵੀ ਸਰਪੰਚ ਸੀਗੇ ਤੁਸੀਂ?
ਨਹੀਂ, ਮੈਂ ਹੁਣ ਇਸ ਟਰਮ 'ਚ ਮੈਂ ਸਰਪੰਚ ਬਣਿਆ, ਪਹਿਲੀ ਵਾਰ ਸਰਪੰਚ ਬਣਿਆ।
ਪਹਿਲੀ ਵਾਰ ਬਣੇ ਸੀ।
ਇਸ ਤੋਂ ਪਹਿਲਾਂ ਮੈਂ ਮੈਂਬਰ ਪੰਚਾਇਤ ਸੀ ਪਿੰਡ ਦਾ। ਹਾਂਜੀ।
ਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਕਿਹੜੀਆਂ ਤੁਹਾਡੀਆਂ ਯੋਜਨਾਵਾਂ ਆ?
ਮੈਂ ਜਿੱਦਣ ਇਲੈਕਸ਼ਨ ਲੜਨੀ ਸੀ, ਸਭ ਤੋਂ ਪਹਿਲਾਂ ਮੇਰਾ ਟੀਚਾ ਇਹ ਸੀ ਕਿ ਮੈਂ ਪਿੰਡ ਦੇ ਵਿੱਚ ਸਟੇਡੀਅਮ ਬਣਾਵਾਂ, ਕਿਉਂਕਿ ਮੇਰੀ ਵੀ 32-33 ਸਾਲ ਉਮਰ ਹੋ ਗਈ ਹੈ। ਮੈਂ ਵੀ ਇਸ ਤੋਂ ਪਹਿਲਾਂ ਲੋਕਾਂ ਦੇ ਪਿੰਡਾਂ 'ਚ ਜਾ ਕੇ ਖੇਡਦਾ ਰਿਹਾ ਵਾਂ ਅਤੇ ਆਪਣੇ ਪਿੰਡ 'ਚ ਅਜੇ ਤੱਕ ਕਦੀ ਕੋਈ ਸਟੇਡੀਅਮ ਨਹੀਂ ਆਇਆ, ਜੋ ਕਿ 14 ਕਿੱਲੇ ਜ਼ਮੀਨ ਸਾਡੇ ਪਿੰਡ ਦੀ ਸੀ।
ਹੂੰ ਹੂੰ
ਅਤੇ ਕਹਿ ਲਓ ਜਿੰਨੇ ਵੀ ਹੁਣ ਤੱਕ ਸਰਪੰਚ ਬਣਦੇ ਆਏ ਨੇ, ਐਂਟੀ ਪਾਰਟੀਆਂ ਜੋ ਵੀ ਹੈਗੇ ਸੀ ਸਾਡੇ ਤੋਂ ਮੋਹਤਬਾਰ ਜਿਹੜੇ ਪਹਿਲਾਂ ਸੀ, ਉਹਨਾਂ ਕੋਲ ਆਲਰੇਡੀ ਜ਼ਮੀਨਾਂ ਪਿੰਡ ਦੀਆਂ ਉਹਨਾਂ ਨੇ ਦੱਬੀਆਂ ਹੋਈਆਂ ਸੀ, ਅਤੇ ਜਿਸ ਦੀ ਘਾਟ ਕਾਰਨ ਮਤਲਬ ਸਾਡੇ ਪਿੰਡ 'ਚ ਸਟੇਡੀਅਮ ਨਹੀਂ ਬਣ ਸਕਿਆ ਅਜੇ ਤੱਕ, ਨਾ ਹੀ ਪਿੰਡ ਦੀ ਡਿਵੈਲਪਮੈਂਟ ਹੋ ਸਕੀ।
ਉਹ ਜਿੰਨੀ ਤੇ ਜਿੰਨੀ ਉਹ 14 ਕਿੱਲੇ ਜ਼ਮੀਨ ਸੀ, ਉਹ ਸਾਰੀ ਪਿੰਡ ਦਾ ਜਿਹੜਾ ਪਿਛਲਾ ਸਰਪੰਚ ਸੀਗਾ ਉਹ ਆਪਣੇ ਕਬਜ਼ੇ 'ਚ ਲੈ ਕੇ ਬੰਦਾ ਸੀ?
ਨਹੀਂ, ਉਹਦੇ ਕੋਲ ਵੀ ਹੈਗੀ ਸੀ ਅਤੇ ਹੋਰ ਇੱਕ ਪਿੰਡ ਦਾ ਲੰਬੜਦਾਰ ਸੀ, ਉਹਦੇ ਕੋਲ ਵੀ ਪਿੰਡ ਦੀ ਜ਼ਮੀਨ ਸੀ, ਅਤੇ ਹੋਰ ਵੀ ਹੈਗੇ ਨੇ 8-10 ਘਰ ਹੈਗੇ ਨੇ ਜਿਨ੍ਹਾਂ ਕੋਲ ਪਿੰਡ ਦੀ ਜ਼ਮੀਨ ਹੈ ਪੰਚਾਇਤ ਦੀ, ਅਤੇ ਜਿਹਦੇ ਕਰਕੇ ਨਾ ਹੀ ਪਿੰਡ ਨੂੰ ਕੋਈ ਆਮਦਨ ਦਾ ਸਾਧਨ ਹੈ ਅਤੇ ਨਾ ਹੀ ਕੋਈ ਸਟੇਡੀਅਮ, ਨਾ ਕੋਈ ਕੂੜੇ ਦਾ ਡੰਪ ਅੱਜ ਤੱਕ ਬਣਿਆ, ਕੋਈ ਪਿੰਡ ਨੂੰ ਸਹੂਲਤ ਨਹੀਂ ਹੈਗੀ ਉਸ ਚੀਜ਼ ਦੀ।
ਹੂੰ ਹੂੰ ਤੇ ਹੁਣ ਜਿਹੜਾ ਤੁਹਾਡਾ ਜੇ ਮੰਨ ਲਓ ਅਸੀਂ ਗੱਲ ਕਰਦੇ ਹਾਂ ਪਿੰਡ ਦੇ ਛੱਪੜ ਦੀ, ਜਿਹਦਾ ਪਿੰਡ ਦੇ ਜਿਹੜੀ ਇਹ ਪਾਣੀ ਹੁੰਦਾ ਚਾਰੇ ਜਿਹੜੇ ਚਫੇਰੇ ਘੁੰਮਦਾ ਆ ਸੀਵਰੇਜ ਦਾ, ਉਸ ਨੂੰ ਲੈ ਕੇ ਕੋਈ ਨਿਕਾਸੀ ਵਧੀਆ ਤਰੀਕੇ ਨਾਲ ਹੈਗੀ ਇੱਥੇ?
ਕਿਉਂਕਿ ਪਿਛਲੀ ਟਰਮ 'ਚ ਗੌਰਮੈਂਟ ਨੇ ਤਾਂ ਪੈਸੇ ਦਿੱਤੇ ਸੀ, 25 ਕੁ ਲੱਖ ਰੁਪਇਆ ਆਇਆ ਸੀ ਅਤੇ ਪਿੰਡੋਂ 16 ਲੱਖ ਰੁਪਇਆ ਇਕੱਠਾ ਹੋਇਆ ਸੀ।
ਹੂੰ
ਫਿਰ ਅਸੀਂ ਚਾਹੁੰਦੇ ਸੀ ਕਿ ਜਿਹੜਾ 41 ਕੁ ਲੱਖ ਰੁਪਇਆ ਹੈਗਾ ਉਹ ਪਿੰਡ ਤੋਂ ਛੱਪੜ ਬਾਹਰ ਹੋਣਾ ਚਾਹੀਦਾ ਪਿੰਡ ਤੋਂ, ਕਿਉਂਕਿ ਸਾਡੇ ਕੋਲ ਆਲਰੇਡੀ ਜ਼ਮੀਨ ਹੈਗੀ ਪਿੰਡ ਦੀ, ਇਹ 12-13 ਕਨਾਲਾਂ ਹੈਗੀ, ਜਿਹੜਾ ਉਹ ਛੱਪੜ ਉਹ ਉੱਥੇ ਟਰਾਂਸਫਰ ਹੋਣਾ ਚਾਹੀਦਾ ਸੀ।
ਹੂੰ ਹੂੰ
ਪਰ ਪਿਛਲੀ ਪੰਚਾਇਤ ਨੇ, ਪਿਛਲੇ ਸਰਪੰਚ ਨੇ ਮਤਲਬ ਪਿੰਡ ਦੇ ਹੀ ਮਤਲਬ ਗਰੀਬ ਜਿਹੜੇ ਲੋਕ ਨੇ, ਆਪਣੇ ਐਸੀ ਭਾਈਚਾਰਾ, ਉਹਨਾਂ ਦੇ ਘਰਾਂ ਦੇ ਨਾਲ ਹੀ ਮਤਲਬ ਫੇਰ ਛੱਪੜ ਉੱਥੇ ਹੀ ਡਿਵੈਲਪ ਕਰ ਦਿੱਤਾ। ਮਤਲਬ ਉਹਦਾ ਕੋਈ ਬੈਨੀਫਿਟ ਨਹੀਂ, ਪਾਣੀ ਬਹੁਤ ਜ਼ਿਆਦਾ ਗੰਦਾ ਹੋ ਗਿਆ ਅਤੇ ਉਹਦਾ ਨੁਕਸਾਨ ਹੀ ਹੈ ਪਿੰਡ ਨੂੰ। ਮਤਲਬ ਆਉਣ ਵਾਲੇ ਸਮੇਂ 'ਚ ਇਹ ਵੇ ਕਿ ਕਾਲੇ ਪੀਲੀਏ ਦਾ ਵੀ ਡਰ ਹੈ, ਮਤਲਬ ਕਿਉਂਕਿ ਜਿਹੜਾ ਬੋਰਾਂ ਦਾ ਪਾਣੀ ਉਹ ਗੰਦਾ ਆਉਣ ਲੱਗ ਪਿਆ, ਝੱਗ ਬਣਨ ਲੱਗ ਪਿਆ ਅਤੇ ਉਹ ਨੁਕਸਾਨ ਹੀ ਹੈ।
ਹੂੰ
ਇਹਨਾਂ ਨੇ ਸੋਚਿਆ ਨਹੀਂ, ਪੈਸਾ ਲਾਉਣ ਲੱਗਿਆ ਨੁਕਸਾਨ ਹੀ ਕੀਤਾ ਪਿੰਡ ਦਾ। ਪਰ ਆਪਣੀ ਕੋਸ਼ਿਸ਼ ਚੱਲ ਰਹੀ ਹੈ। ਮੈਂ ਜ਼ਮੀਨ ਛੁਡਵਾਈ ਹੈ ਪਿੱਛੇ 14 ਕਨਾਲਾਂ, ਉਹਦੇ 'ਚ ਆਪਾਂ 10-12 ਮਰਲਿਆਂ 'ਚ ਕੂੜੇ ਦਾ ਡੰਪ ਬਣਾ ਰਹੇ ਹਾਂ ਅਤੇ ਕੋਸ਼ਿਸ਼ ਹੈ ਕਿ ਆਉਣ ਵਾਲੇ ਸਮੇਂ 'ਚ ਗੌਰਮੈਂਟ ਸਾਨੂੰ ਗ੍ਰਾਂਟ ਵਧੀਆ ਪ੍ਰੋਵਾਈਡ ਕਰੇਗੀ ਤਾਂ ਅਸੀਂ ਛੱਪੜ ਪਿੰਡ ਤੋਂ ਬਾਹਰ ਲੈ ਕੇ ਜਾਵਾਂਗੇ।
ਹੂੰ ਨਹੀਂ, ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ 14 ਕਿੱਲੇ ਆ ਜਿਹੜੀ ਦੱਬੀ ਸੀ ਪਹਿਲਾਂ, ਤੇ ਉਹ ਹੁਣ ਛੁਡਾਈ ਹੈ ਹਾਲ ਤਾਂ ਵੀ ਉਹਨਾਂ ਥੱਲੇ ਆ?
ਹਾਂ, ਹਾਂਜੀ। ਇਹ ਕੁਛ ਤਾਂ ਅਸੀਂ ਛੁਡਵਾਈ ਏ, ਕੋਈ 7 ਕੁ ਕਿੱਲਿਆਂ ਦਾ ਜਿਹੜਾ ਉਹ ਕੇਸ ਚੱਲ ਰਿਹਾ ਅਤੇ ਮਾਨਯੋਗ DDPO ਅਦਾਲਤ ਤੋਂ ਅਸੀਂ ਉਹ ਕੇਸ ਜਿੱਤ ਲਿਆ ਅਤੇ ਇਹਨਾਂ ਨੇ ਦਸੂਏ ਆਪਣੇ ਦਸੂਆ ਸਿਵਲ ਕੋਰਟ 'ਚ ਕੇਸ ਪਾਏ ਆ, ਉਹਦੇ 'ਚ ਅਸੀਂ ਆਪਣਾ ਫਾਈਟ ਕਰ ਰਹੇ ਹਾਂ ਅਤੇ ਉਹ ਜਿਹੜੀਆਂ ਆਪਾਂ ਕਾਪੀਆਂ ਆਪਾਂ ਇੱਥੋਂ ਲਈਆਂ ਨੇ ਆਪਣੇ DDPO ਅਦਾਲਤ ਤੋਂ, ਉਹ ਆਪਾਂ ਕਾਪੀਆਂ ਆਪਣੇ ਇੱਥੇ ਦੇਵਾਂਗੇ, ਸਿਵਲ ਕੋਰਟ 'ਚ ਦੇਵਾਂਗੇ।
ਹੂੰ ਹੂੰ
ਛੇਤੀ ਹੱਲ ਹੋ ਜਾਏਗਾ, ਮੈਨੂੰ ਲੱਗਦਾ ਉਮੀਦ ਪੂਰੀ ਹੈ।
ਠੀਕ ਹੈ ਜੀ। ਇੱਥੇ ਹੋਰ ਵੀ ਪਿੰਡ ਦੇ ਨੌਜਵਾਨ ਜਿਹੜੇ ਆ, ਹੋਰ ਬਜ਼ੁਰਗ ਜਿਹੜੇ ਬੈਠੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਹਰਭਜਨ ਸਿੰਘ ਜੀ।
ਹਰਪੰਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਦੀਆਂ ਵਿਕਾਸ ਦੀਆਂ ਯੋਜਨਾਵਾਂ ਨੂੰ ਲੈ ਕੇ? ਉਹ ਤੁਹਾਡੇ ਕਿਹੜੇ ਮੁੱਦੇ ਹਨ ਜੇ ਅਸੀਂ ਗੱਲਬਾਤ ਸਾਰੇ ਜੇ ਸੰਯੁਕਤ ਜਿਹੜੀ ਪੰਚਾਇਤ ਦੀ ਗੱਲ ਕਰੀਏ ਤਾਂ?
ਸਾਡੇ ਮੁੱਦੇ ਤੇ ਇਹੋ ਹੀ ਭਾਜੀ, ਇੱਕ ਤਾਂ ਸਾਡੇ ਪੰਚਾਇਤ ਘਰ ਨਹੀਂ ਜੀ।
ਹੂੰ
ਇੱਦਾਂ ਬੰਦੇ ਬੈਠਦੇ ਆ ਸਾਰੇ, ਇੱਕ ਪੰਚਾਇਤ ਘਰ ਬਣ ਹੋਣਾ ਚਾਹੀਦਾ ਜੀ ਅਤੇ ਇੱਕ ਸਾਡਾ
ਹੂੰ ਕਿੰਨਾ ਚਿਰ ਹੋ ਗਿਆ ਪੰਚਾਇਤ ਘਰ ਨਹੀਂ ਹੋਏ ਨੂੰ ਤੁਹਾਨੂੰ?
ਪੰਚਾਇਤ ਘਰ ਅੱਜ ਤੱਕ ਬਣਿਆ ਹੀ ਕੋਈ ਨਹੀਂ ਜੀ, ਬਣਿਆ ਨਹੀਂ ਅੱਜ ਤੱਕ ਜੀ।
ਬਣਿਆ ਹੀ ਨਹੀਂ। ਹੂੰ
ਨਾ ਪੰਚਾਇਤ ਘਰ, ਨਾ ਹੀ ਇੱਥੇ ਕੋਈ ਮੈਡੀਕਲ ਦੀ ਸਹੂਲਤ ਸਾਡੇ ਪਿੰਡ ਜੀ।
ਹੂੰ
ਮੈਡੀਕਲ ਸਹੂਲਤ ਹੋਣੀ ਚਾਹੀਦੀ, ਪੰਚਾਇਤ ਘਰ ਹੋਣਾ ਚਾਹੀਦਾ। ਇੱਕ ਸਾਡੇ ਪਿੰਡ ਡਿਪੂ ਹੈ ਨਹੀਂ ਜੀ, ਦਾਣੇ ਦਾ ਡਿਪੂ।
ਹੂੰ
ਉਹ ਲੋਕ ਜਾਂਦੇ ਨੇ ਨੱਥੂਪੁਰ ਡਮਾਣੇ ਜਾਣਗੇ ਜਾਂ ਹੋਰ ਉੱਥੇ ਲੈਣ ਜਾਣਗੇ, ਅਤੇ ਸਾਡੇ ਪਿੰਡ ਇੱਕ ਡਿਪੂ ਹੈ ਨਹੀਂ ਜੀ। ਮੇਨ ਮੁੱਦਾ ਸਾਡੇ ਹੋਈ ਜੀ।
ਜਿਹੜੀ ਤੁਸੀਂ ਇੱਕ ਤੁਸੀਂ ਪੰਚਾਇਤ ਘਰ ਦੀ ਗੱਲ ਕੀਤੀ ਆ, ਇੱਕ ਤੁਸੀਂ ਡਿਪੂ ਦੀ ਗੱਲ ਕੀਤੀ, ਤੀਸਰੀ ਕਿਹੜੀ ਗੱਲ ਕੀਤੀ?
ਇੱਕ ਡਿਪੂ ਦੀ ਗੱਲ ਕੀਤੀ, ਤੀਸਰੀ ਇਹੋ ਹੀ ਜੀ ਮੈਡੀਕਲ ਸਹੂਲਤ ਦੀ ਕੋਈ ਸੁਵਿਧਾ ਸਾਡੇ।
ਮੈਡੀਕਲ ਦੀ ਸਹੂਲਤ ਜਿਹੜੀ ਮੁਹੱਲਾ ਕਲੀਨਿਕ ਜਿਹੜੀ ਦੀ ਗੱਲ ਕਰਦੇ ਤੁਸੀਂ,
ਹਾਂਜੀ ਬਿਲਕੁਲ, ਸਾਡੇ ਲਾਗੇ ਕੋਈ ਸਹੂਲਤ ਨਹੀਂ ਪਿੰਡ ਦੀ ਜੀ।
ਤੇ ਕਿੰਨੀ ਦੂਰ ਪੈਂਦੀ ਹੋਰ ਕਿਸੇ ਪਿੰਡ ਵਿੱਚ ਹੈਗੀ ਇੱਥੇ ਲਾਗੇ?
ਵੱਡੀ ਮਿਆਣੀ ਹੈ ਜੀ ਬਸ।
ਵੱਡੀ ਮੈਣੀ, ਉਹ ਕਿੰਨੀ ਦੂਰ ਪੈਂਦਾ ਇੱਥੋਂ?
ਹਾਂਜੀ, ਉਹ ਹੈ 3 ਕਿਲੋਮੀਟਰ ਤੋਂ ਜੀ।
3-4 ਕਿਲੋਮੀਟਰ ਪੈ ਜਾਂਦਾ ਨਾ, ਫਿਰ ਉੱਥੇ ਜਾ ਕੇ ਤੁਹਾਨੂੰ ਮਤਲਬ ਕਾਫੀ ਦੂਰ ਪੈਂਦਾ, ਜਿਸ ਕਰਕੇ ਔਖਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਦੂਰ ਪੈ ਜਾਂਦਾ ਬਹੁਤ ਜ਼ਿਆਦਾ। ਹਾਂਜੀ
ਤੇ ਜਿਸ ਤਰ੍ਹਾਂ ਬਾਕੀ ਪਿੰਡਾਂ ਦੇ ਵਿੱਚ ਵੀ ਅਸੀਂ ਗੱਲਬਾਤ ਕੀਤੀ, ਬਾਕੀ ਜਾ ਕੇ ਲੋਕਾਂ ਵਿੱਚ ਵਿਚਰੇ ਆ, ਜ਼ਿਆਦਾਤਰ ਪਿੰਡ ਵਿੱਚ ਜ਼ਿਆਦਾ ਵਿਕਾਸ ਜਿਹੜਾ ਹੈ, ਜਿਹੜੇ ਪਿੰਡ ਦੇ ਨੌਜਵਾਨ ਵਿਦੇਸ਼ਾਂ ਵਿੱਚ ਗਏ ਆ, ਉਹ ਬਾਰੇ ਇੱਥੇ ਵੀ ਇੱਦਾਂ ਦੀ ਕੋਈ ਮਤਲਬ ਸਹੂਲਤ ਉਹਨਾਂ ਦਿੱਤੀ ਹੈ?
ਹਾਂਜੀ। ਹੈਗੀ ਜੀ, ਸਾਡੇ ਪਿੰਡ ਕੂੜਾ ਡੈਮ ਬਣਦਾ ਪਿਆ, ਉਹ ਬਾਹਰ ਵਾਲਿਆਂ ਸਹਿਯੋਗ ਮੁੰਡਿਆਂ ਨਾਲ ਹੁੰਦਾ ਪਿਆ ਅਤੇ ਜਾਂ ਪੰਚਾਇਤ ਨੇ ਆਪਸ 'ਚ ਪੈਸੇ ਇਕੱਠੇ ਕੀਤੇ ਨੇ, ਉਹਨਾਂ ਨਾਲ ਹੁੰਦਾ ਪਿਆ, ਬਾਕੀ ਹੋਰ ਸਾਡੀ ਕੋਈ ਸਹੂਲਤ ਨਹੀਂ।
ਹੂੰ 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 ਤੇ ਪੀਣ ਵਾਲੀ ਪਾਣੀ ਦੀ ਸਮੱਸਿਆ ਨੂੰ ਕੋਈ ਹੈ ਕੋਈ ਇੱਥੇ ਟੈਂਕੀ ਜੇ ਸਰਕਾਰੀ?
ਪੀਣ ਵਾਲੀ ਸਮੱਸਿਆ ਉਹ ਛੱਪੜ ਦੀ ਸਮੱਸਿਆ ਜਿਹੜੇ ਸਰਪੰਚ ਸਾਹਿਬ ਨੇ ਦੱਸਤੀ ਹੈ ਵੀ ਪਿੰਡ ਦੇ ਬਿਲਕੁਲ ਕੋਲ ਲੱਗਾ, ਉਹ ਪਾਣੀ ਸਾਰਾ ਗੰਦਲਾ ਚੱਲਦਾ ਪਿਆ ਜੀ।
ਹੂੰ ਠੀਕ ਹੈ ਜੀ। ਮੈਂਬਰ ਸਾਹਿਬ, ਤੁਸੀਂ ਦੱਸੋ ਕੋਈ ਆਪ ਤੁਹਾਡੇ ਪਿੰਡ ਦੇ ਕੋਈ ਹੋਰ ਮੁੱਦੇ?
ਮੇਨ ਜੀ ਇਸ ਟਾਈਮ ਆਪਣੇ ਛੱਪੜ ਦਾ ਹੀ ਹੈ, ਜਿਹੜਾ ਪਿੰਡ ਦੇ ਵਿੱਚ ਹੋਣ ਕਰਕੇ ਨਾ ਪਾਣੀ ਬਹੁਤ ਗੰਦਲਾ ਹੋਈ ਜਾਂਦਾ ਪੀਣ ਵਾਲਾ।
ਹੂੰ ਅੱਛਾ, ਮੇਨ ਤੁਹਾਡੀ ਪ੍ਰੋਬਲਮ ਪਿੰਡ ਦੇ ਛੱਪੜ ਨੂੰ ਲੈ ਕੇ ਹੈ ਜਿਹੜੀ ਉਹਦੀ ਨਿਕਾਸੀ ਨਹੀਂ ਹੋ ਰਹੀ ਜੀ।
ਮੇਨ ਪ੍ਰੋਬਲਮ ਇਹ ਹੈ ਸਾਡੀ। ਹਾਂਜੀ ਹਾਂਜੀ, ਨਿਕਾਸੀ ਬਿਲਕੁਲ ਨਹੀਂ।
ਜਿਸ ਤਰ੍ਹਾਂ ਪੀਣ ਵਾਲੇ ਪਾਣੀ ਦੀ ਟੈਂਕੀ ਹੁੰਦੀ, ਸਰਕਾਰੀ ਬੋਰ ਹੋਏ ਹੁੰਦੇ, ਉਹ ਇੱਥੇ ਹੈਗੇ?
ਸਰਕਾਰੀ ਕੋਈ ਸਹੂਲਤ ਨਹੀਂ ਜੀ, ਪ੍ਰਾਈਵੇਟ, ਆਪਣੇ ਪ੍ਰਾਈਵੇਟ ਹੀ ਪਰਸਨਲ ਸਾਰਿਆਂ ਦਾ ਜੀ।
ਤੇ ਫਿਰ ਤੁਸੀਂ ਪਾਣੀ ਆਪਣੇ ਤੁਹਾਡੇ ਬੋਰ ਹੋਏ ਆ? ਠੀਕ ਹੈ ਜੀ, ਠੀਕ ਹੈ।
ਉਹ ਮੈਂਬਰ ਸਾਹਿਬ।
ਸਰ, ਜਿਸ ਤਰ੍ਹਾਂ ਬਾਕੀ ਅਸੀਂ ਜਦੋਂ ਅਸੀਂ ਤੁਹਾਡੇ ਪਿੰਡ ਵਿੱਚ ਐਂਟਰੀ ਕੀਤੀ ਹੈ ਕਿ ਸੜਕ ਕਾਫੀ ਵਧੀਆ ਸੀਗੀ, ਲਾਈਟਾਂ ਲੂਟਾਂ ਲੱਗੀਆਂ ਸੀ, ਹੋਰ ਪਿੰਡ ਦੀਆਂ ਜਿਹੜੀਆਂ ਗਲੀਆਂ ਸੜਕਾਂ ਕਿੱਦਾਂ ਦਾ ਉਹਦਾ ਹਾਲ ਆ?
ਇੱਧਰਲੇ ਬੰਨੇ ਤੇ ਤਕਰੀਬਨ ਠੀਕ ਹੈ ਜੀ।
ਹੂੰ
ਸਭ ਤੋਂ ਵੱਡੀ ਪ੍ਰੋਬਲਮ ਪੈਂਦੀ ਵੀ ਜਿੱਥੇ ਛੱਪੜ ਹੈ ਨਾ, ਉੱਧਰ ਬੜੀ ਪ੍ਰੋਬਲਮ ਆਉਂਦੀ ਪਈ ਹੈ।
ਹੂੰ
ਉੱਥੇ ਦੇਖੋ ਹੁਣ ਪਿੱਛੇ ਜੇ ਬਾਰਿਸ਼ਾਂ ਲਈਆਂ, ਇੱਕ ਮਹੀਨਾ ਬਾਰਿਸ਼ ਰਹੀ ਹੈ ਤੇ ਜਿੰਨਿਆਂ ਵੀ ਰੋਡ ਸੀ ਸਾਰੇ ਤਕਰੀਬਨ 4-4 5-5 ਫੁੱਟ ਪਾਣੀ ਚੜ੍ਹਿਆ ਸੀ ਉੱਥੇ।
ਹੂੰ
ਹੁਣ ਉਹ ਦੋਨਾਂ ਬੰਨੇ ਰੋਡ ਵੀ ਟੁੱਟ ਗਏ ਨੇ।
ਹੂੰ
ਤੇ ਇਹ ਛੱਪੜ ਜ਼ਰੂਰ ਬਣਾਇਆ, ਲੇਕਿਨ ਉਹਦਾ ਫਾਇਦਾ 1% ਵੀ ਠੀਕ ਨਹੀਂ ਹੈ। ਲਾਗੇ ਲਾਗੇ ਜਿੰਨੇ ਵੀ ਘਰ ਨੇ ਉਹਨਾਂ ਦੇ ਘਰ ਜਾ ਕੇ ਚੈੱਕ ਕਰੋ ਤੁਸੀਂ, ਪਾਣੀ ਝੱਗ ਮਾਰਨ ਦੇ ਆ, ਉਹ ਪਾਣੀ ਬਿਲਕੁਲ ਪੀਣ ਦੇ ਲਾਇਕ ਨਹੀਂ ਹੈ। ਸਭ ਤੋਂ ਵੱਡੀ ਪ੍ਰੋਬਲਮ ਸਾਡੀ ਜਿਹੜੀ ਹੈ ਪਿੰਡ ਦਾ ਛੱਪੜ ਹੀ ਹੈ। ਅਗਰ ਇਹ ਪਿੰਡ ਦੇ ਦੂਰ ਚੱਲ ਜੇ ਤੇ ਸਭ ਤੋਂ ਵਧੀਆ ਕਿ ਕੱਲ੍ਹ ਨੂੰ ਹੋਰ ਬਿਮਾਰੀ ਫੈਲ ਗਈ ਤੇ ਜਿਹੜੀਆਂ ਵੀ ਗਰੀਬ ਘਰ ਨੇ ਲਾਗੇ ਉਹ ਸਾਰੇ ਖਤਮ ਹੋ ਜਾਣਗੇ ਇਹਦੇ 'ਚ।
ਸਰ, ਜਿਸ ਤਰ੍ਹਾਂ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੈਸੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਹੈ ਨਾ, ਇਹ ਤੇ ਮਹਾਰਾਜ ਦੀ ਕਿਰਪਾ ਹੀ ਸਾਡੇ ਪਿੰਡ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡਾ ਧਾਰਮਿਕ ਪਿੰਡ ਹੈ, ਨਸ਼ਿਆਂ ਦੀ ਤੇ ਮਹਾਰਾਜ ਦੀ ਕਿਰਪਾ ਹੀ ਕੋਈ ਸਾਡੇ ਪਿੰਡ ਬਹੁਤੇ ਨਸ਼ੇ ਨਹੀਂ ਹੈਗੇ। ਕੋਈ ਪੈਗ ਸ਼ੈਗ ਜੇ ਉਹ ਅੰਦਰ ਖਾਤੇ ਲਾਉਂਦੇ ਨੇ, ਤੇ ਵੈਸੇ ਨਸ਼ਿਆਂ ਦੀ ਕਿਰਪਾ ਹੀ ਇੱਦਾਂ ਕੋਈ ਮਹਾਰਾਜ ਦੀ ਅਕਾਲ ਪੁਰਖ ਦੀ, ਇਸ ਕਰਕੇ ਸਾਡੇ ਪਿੰਡ ਨਸ਼ਿਆਂ ਦਾ ਨਹੀਂ ਕੋਈ ਹੈਗਾ। ਨਸ਼ੇ ਵੱਲੋਂ ਸਾਫ਼ ਹੀ ਹੈ ਪਿੰਡ, ਲਗਭਗ 99.9% ਸਾਫ਼ ਹੀ। ਕੋਈ ਅੰਦਰ ਖਾਤੇ ਕੋਈ ਖਾਂਦਾ ਪੀਂਦਾ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ, ਪਰ ਬਾਹਰੀ ਤੌਰ 'ਤੇ ਨਸ਼ਾ ਨਹੀਂ ਹੈਗਾ ਸਾਡੇ ਪਿੰਡ 'ਚ ਕੋਈ। ਬਹੁਤ ਵਧੀਆ ਪਿੰਡ।
ਸਰਕਾਰ ਵੱਲੋਂ ਹੁਣ ਤੁਹਾਨੂੰ ਕੋਈ ਪਿੰਡ ਦੇ ਵਿਕਾਸ ਲਈ ਕੋਈ ਸਹੂਲਤ ਮਿਲੀ ਹੈ?
ਨਹੀਂ, ਹਾਲ ਦੀ ਘੜੀ ਤੇ ਵੈਸੇ ਐਮਐਲਏ ਸਾਹਿਬ ਨੇ ਪ੍ਰੋਮਿਸ ਤਾਂ ਕੀਤੇ ਨੇ, ਜਦੋਂ ਜਦੋਂ ਮਿਲਣਗੇ ਫਿਰ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ, ਪਰ ਅਸੀਂ ਆਸ ਵੀ ਕਰਦੇ ਹਾਂ।
ਹੂੰ ਕਿੰਨਾ ਚਿਰ ਹੋ ਗਿਆ ਪੰਚਾਇਤ ਬਣੀ ਨੂੰ ਇਸ ਵੇਲੇ? ਇਹ ਕਿਹੜੀ ਸਰਕਾਰ ਹੈ ਇਸ ਵੇਲੇ, ਮਤਲਬ ਕਿਸ ਪਾਰਟੀ ਦਾ ਐਮਐਲਏ ਇੱਥੋਂ?
ਸਰਕਾਰ ਤੇ ਸਾਡੀ ਐਮਐਲਏ ਸਰਕਾਰ ਸਾਡੀ ਹੈ ਜਿਹੜੀ ਆਪਣੀ ਆਮ ਪਾਰਟੀ ਦੀ, ਤੇ ਐਮਐਲਏ ਸਾਹਿਬ ਸਾਡੇ ਜਸਵੀਰ ਸਿੰਘ ਰਾਜਾ ਜੀ, ਤੇ ਅਸੀਂ ਵੀ ਵੈਸੇ ਸਾਡੀ ਜਿਹੜੀ ਪੰਚਾਇਤ ਹੈ ਆਮ ਪਾਰਟੀ ਨਾਲ ਰਿਲੇਟਡ ਹੀ ਹੈ।
ਆਮ ਪਾਰਟੀ।
ਹੂੰ
ਤੇ ਚਲੋ ਕੋਈ ਨਹੀਂ, ਅਸੀਂ ਸਮੇਂ ਦੀ ਸਰਕਾਰ ਦੇ ਨਾਲ ਹੀ ਹਾਂ ਤੇ ਨਾਲ ਹੀ ਸਰਕਾਰ ਕੋਲੋਂ ਆਸ ਵੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਜਿਹੜੀ ਇਕਨੋਮਿਕ ਪੈਕੇਜ ਦਿੱਤਾ ਜਾਵੇ, ਤਾਂ ਜੋ ਜਿਹੜੇ ਰਹਿੰਦੇ ਕੰਮ ਨੇ ਅਸੀਂ ਪਿੰਡ ਦੇ ਹੋਰ ਵੀ ਕਰ ਸਕੀਏ, ਤੇ ਖਾਸ ਕਰਕੇ ਬੱਚਿਆਂ ਨੂੰ ਖੇਡਾਂ ਵੱਲ ਲਾ ਸਕੀਏ ਤੇ ਐਜੂਕੇਸ਼ਨ ਵੱਲ ਲੈ ਸਕੀਏ, ਜਿਹੜੇ ਕਿ ਬੱਚੇ ਸਾਡੇ ਪ੍ਰਦੇਸ਼ਾਂ ਵਿੱਚ ਜਾਈ ਜਾ ਰਹੇ ਨੇ। ਜਿਹੜਾ ਪੰਜਾਬ ਕਹਿੰਦੀ ਸੀ ਵਸਦਾ ਗੁਰਾਂ ਦੇ ਨਾਂ 'ਤੇ, ਅਸੀਂ ਵੀ ਅਰਦਾਸ ਹੀ ਕਰਦੇ ਹਾਂ ਮਹਾਰਾਜ ਅੱਗੇ ਕਿ ਸਾਡੇ ਬੱਚੇ ਜਿਹੜੇ ਨੌਜਵਾਨ ਨੇ ਹੁਣ ਇੱਥੇ ਪੜ੍ਹਨ, ਇੱਥੇ ਅਫਸਰ ਬਣਨ, ਸਾਡੇ ਪਿੰਡ ਦੀ, ਕੌਮ ਦੀ, ਦੇਸ਼ ਦੀ ਸੇਵਾ ਕਰਨ, ਤੇ ਸਾਨੂੰ ਬਹੁਤ ਵਧੀਆ ਲੱਗੇਗਾ। ਸਰ।
ਸਭ ਤੋਂ ਵੱਡੀ ਗੱਲ ਸਰ ਇਹ ਹੈ ਕਿ ਸਾਡੀ ਜਿਹੜੀ ਪੰਚਾਇਤੀ ਜ਼ਮੀਨ ਹੈ ਨਾ, ਇਹ ਭਗਵੰਤ ਮਾਨ ਸਿੰਘ ਜਿਹੜਾ ਪ੍ਰਧਾਨ ਮੰਤਰੀ ਆਪਣਾ ਮੁੱਖ ਮੰਤਰੀ ਹੈ ਪੰਜਾਬ ਦੇ, ਉਹ ਕਹਿੰਦੇ ਨੇ ਕਿ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਪੰਚਾਇਤੀ ਜ਼ਮੀਨਾਂ ਮੈਂ ਛਡਾਤੀਆਂ ਨੇ, ਪਰ ਸਾਡੇ ਭੂਲਪੁਰ ਦੇ ਵਿੱਚ ਅਜੇ ਤੱਕ ਸਾਨੂੰ ਇੱਕ ਮਰਲਾ ਵੀ ਨਹੀਂ ਛੱਡਣ ਦਿੱਤੀ।
ਹੂੰ ਹੂੰ
ਕਦੀ ਹੁਸ਼ਿਆਰਪੁਰ ਤੁਰਨਾ, ਕਦੀ ਦਸੂਹੇ, ਕਦੀ ਕੇਸ ਲੱਗੇ ਨੇ।
ਨਹੀਂ, ਜਿਹੜਾ ਨੇ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੈ ਤੇ ਉਹਦਾ ਮਤਲਬ ਉਹ ਕੋਈ ਕੇਸ ਕੂਸ ਵੀ ਦੱਸਿਆ ਜਿੱਦਾਂ ਸਰਪੰਚ ਸਾਹਿਬ ਨੇ?
ਹਾਂਜੀ ਹਾਂਜੀ ਹਾਂਜੀ, ਕੇਸ ਚੱਲਦੇ, ਉਹ ਸਰਪੰਚ ਸਾਹਿਬ ਹਰ ਦੂਜੇ ਤੀਜੇ ਦਿਨ ਜਿਹੜਾ ਤਰੀਕ ਤੇ ਜਾ ਰਿਹਾ ਪੰਚਾਇਤ ਨੂੰ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਪਿੰਡ ਦੀ ਜਿਹੜੀ ਜ਼ਮੀਨ ਆ ਉਹ ਲੋਕਾਂ ਨੇ, ਉਹ ਪਿਛਲੀ ਜਿਹੜੇ ਲੋਕ ਆ ਉਹਨਾਂ ਨੇ ਦੱਬੀ ਆ, ਉਹਦੇ ਕਰਕੇ ਵਿਕਾਸ ਜਿਹੜਾ ਆ, ਕਿਉਂਕਿ ਫੰਡ ਨਹੀਂ ਆ ਰਿਹਾ ਆ ਉਹਦੇ ਕਰਕੇ।
ਹਾਂਜੀ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਉੱਥੇ ਠੱਪ ਹੋਇਆ। ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਤੋਂ ਬਾਰੇ ਤੁਸੀਂ ਕੋਈ ਗੱਲਬਾਤ ਕੀਤੀ ਉੱਚ ਅਧਿਕਾਰੀਆਂ ਨਾਲ?
ਹਾਂਜੀ, ਅਸੀਂ ਹੁਸ਼ਿਆਰਪੁਰ ਤੱਕ ਹੋਏ ਹਾਂ, DDPO ਸਾਹਿਬ ਤੱਕ, DC ਤੱਕ, ਹਰ ਜਗ੍ਹਾ ਹੀ ਘੁੰਮੇ ਆਏ ਹਾਂ।
ਹੂੰ
ਉਹੀ ਕੇਸ ਲੱਗਾ, ਕੇਸ ਚੱਲੇਗਾ, ਕੇਸ ਚੱਲੇਗਾ, ਬਸ ਇਹੋ ਹੀ ਕਾਰਵਾਈ ਹੋਈ ਹੈ ਤਦ ਤੱਕ ਫੇਰ ਉਹ ਕੰਮ ਹੈ, ਬਸ ਇਹੋ ਹੀ ਚੱਲਦਾ ਪਿਆ, ਬਾਕੀ ਸਾਨੂੰ ਕੋਈ ਫਾਇਦਾ ਨਹੀਂ।
ਹੂੰ ਕਿਉਂਕਿ ਕੇਸ ਦਾ ਤਾਂ ਜਿੰਨ ਚਿਰ ਕੇਸ ਦਾ ਫੈਸਲਾ ਨਹੀਂ ਹੋਣਾ ਚਿਰ ਤਾਂ ਕੋਈ ਨਹੀਂ ਕੋਈ ਕਰ ਸਕਦਾ।
ਜਾਂ ਤਾਂ ਕਹਿੰਦੇ ਸੀ ਕਿ ਪਿਛਲੇ ਵਾਰੀ ਆਏ ਸੀ ਜਲਾਲਪੁਰ ਸਾਹਿਬ, ਭਗਵੰਤ ਮਾਨ ਸਾਹਿਬ ਜਲਾਲਪੁਰ ਆਏ ਸੀ, ਉੱਥੇ ਸਾਡਾ ਸਰਪੰਚ ਸਾਹਿਬ ਨੂੰ ਮੌਕਾ ਦੇਣਾ ਕਿ ਅਸੀਂ ਕਿਹਾ ਸੀ ਕਿ ਚਲੋ ਮਾੜਾ ਜਿਹਾ ਮੌਕਾ ਦਿੰਦੇ ਤੇ ਅਸੀਂ ਉਹਨਾਂ ਨਾਲ ਸਿੱਧੀ ਗੱਲ ਕਰਨੀ ਸੀ, ਪਰ ਉੱਥੇ ਵੀ ਸਾਨੂੰ ਇਹ ਮੌਕਾ ਨਹੀਂ ਮਿਲਿਆ।
ਹੂੰ ਹੂੰ
ਤੇ ਹੁਣ ਤਾਂ ਅਸੀਂ ਤੁਹਾਡੇ ਜ਼ਰੀਏ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੂੰ ਕਿ ਜ਼ਰੂਰ ਲੋਕਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਲੋੜ ਹੀ ਨਹੀਂ ਪਈ ਤੇ ਸਾਰੀ ਜ਼ਮੀਨ ਛਡਾਤੀ ਹੈ।
ਤੇ ਪਿੰਡ ਵਿੱਚ ਕੋਈ ਸਕੂਲ ਹੈਗਾ ਜਿਸ ਤੇ ਪਲੱਸ 2 ਲੈਵਲ ਦਾ ਜਾਂ 10ਵੀਂ ਲੈਵਲ ਦਾ?
ਨਹੀਂ ਜੀ, ਇਹ ਮਿਡਲ ਸਕੂਲ ਸਾਡੇ ਤੱਕ, ਪ੍ਰਾਇਮਰੀ ਸਕੂਲ ਵੀ ਹੈ ਤੇ ਮਿਡਲ ਤੱਕ, 8ਵੀਂ ਤੱਕ ਕਲਾਸ ਤੱਕ ਹੈਗਾ ਸਕੂਲ ਸਾਡਾ।
ਅੱਛਾ। ਹੂੰ ਸਰਪੰਚ ਸਾਹਿਬ, ਜਿਸ ਤਰ੍ਹਾਂ ਅਸੀਂ ਸਕੂਲ ਦੀ ਗੱਲ ਕੀਤੀ ਹੈ, ਮਤਲਬ ਜਦੋਂ ਦੀ ਇਹ ਪੰਚਾਇਤ ਬਣੀ ਜਾਂ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਦੀ ਗੱਲ ਕਰੀਏ, ਉਦੋਂ ਸਕੂਲ ਇਹ ਮਿਡਲ ਸਕੂਲ ਸੀਗਾ ਜਾਂ ਸ਼ੁਰੂ ਤੋਂ ਹੀ ਇੱਦਾਂ ਦਾ ਕਿ ਜਾਂ ਇਹਨੂੰ ਅਪਗ੍ਰੇਡ ਕਰਨ ਦੀ ਕੋਈ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਕੋਈ?
ਨਹੀਂ, ਇਹ ਪਹਿਲਾਂ ਪੰਜਵੀਂ ਤੱਕ ਸੀ ਸਕੂਲ, ਉਸ ਤੋਂ ਬਾਅਦ ਮਤਲਬ ਹੁਣ ਅੱਠਵੀਂ ਤੱਕ ਹੋਇਆ।
ਹੂੰ ਹੂੰ
ਇਹ 10 ਕੁ ਸਾਲ ਹੋ ਗਏ ਨੇ, ਮਤਲਬ ਅੱਠਵੀਂ ਤੱਕ ਹੋ ਗਿਆ ਸਕੂਲ ਇਹ।
ਹੂੰ
ਇਹ ਅਗਾਂਹ ਦੇਖਦੇ ਹਾਂ, ਹੁਣ ਕੋਸ਼ਿਸ਼ ਕਰਦੇ ਹਾਂ ਇਹਨੂੰ ਮਤਲਬ 10ਵੀਂ ਜਾਂ ਪਲੱਸ 2 ਤੱਕ ਕਰਵਾਇਆ ਜਾਵੇ ਕਹਿ ਕੇ, ਕਿਉਂਕਿ ਸਾਡੇ ਜਿੰਨੇ ਛੋਟੇ ਬੱਚੇ ਨੇ, ਗਰੀਬ ਭਾਈਚਾਰਾ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਬੱਚਿਆਂ ਨੂੰ ਸਕੂਲ ਜਾਣ ਲੱਗੇ। ਇੱਥੋਂ ਸਾਡੇ 2, 2.5, 3 ਕਿਲੋਮੀਟਰ ਪੈਂਦਾ, ਫਿਰ ਤੁਰ ਕੇ ਜਾਣਾ ਪੈਂਦਾ ਬੱਚਿਆਂ ਨੂੰ। ਹਾਂਜੀ।
ਤੇ ਸਕੂਲ ਦੇ ਵਿੱਚ ਟੀਚਰ ਕਿਸ ਤਰ੍ਹਾਂ?
ਟੀਚਰ ਤਾਂ ਠੀਕ ਨੇ, ਬਹੁਤ ਵਧੀਆ ਨੇ, ਵਧੀਆ ਐਜੂਕੇਸ਼ਨ ਦੇ ਰਹੇ ਨੇ, ਡੇਲੀ ਆ ਰਹੇ ਨੇ।
ਠੀਕ ਹੈ, ਆਉਂਦੇ ਆ? ਹੂੰ ਹੁਣ ਤੁਹਾਡੀਆਂ ਮੇਨ ਜਿਹੜੀਆਂ ਸਮੱਸਿਆਵਾਂ ਪਿੰਡ ਨੂੰ ਲੈ ਕੇ ਕਿਹੜੀਆਂ ਹੈ?
ਮੇਰੇ ਇਹੀ ਹੈ ਕਿ ਮੈਨੂੰ ਮਤਲਬ ਮੈਂ ਸਟੇਡੀਅਮ ਵੱਲ ਜ਼ਿਆਦਾ ਜ਼ੋਰ ਦੇ ਰਿਹਾ ਵਾਂ, ਕਿਉਂਕਿ ਜੋ ਸਾਨੂੰ ਗ੍ਰਾਂਟ ਆ ਰਹੀ ਹੈ ਗਲੀਆਂ ਦੀ, ਉਹ ਤਾਂ ਚਲੋ ਆ ਬਹੁਤ ਵਧੀਆ, ਸਾਡੇ MLA ਸਾਹਿਬ ਜਸਵੀਰ ਸਿੰਘ ਰਾਜਾ ਜੀ ਵਧੀਆ ਪ੍ਰੋਵਾਈਡ ਕਰਵਾ ਰਹੇ ਨੇ।
ਹੂੰ
ਮੈਂ ਜਿੱਦਾਂ ਦਾ ਮੈਂ ਸਰਪੰਚ ਬਣਿਆ, ਸਾਲ ਹੋ ਗਿਆ ਮੈਨੂੰ, ਮੈਂ ਇੱਕ ਦਿਨ ਵੀ ਮਤਲਬ ਮੇਰਾ ਕੰਮ ਨਹੀਂ ਰੁਕਿਆ ਪਿੰਡ 'ਚ।
ਹੂੰ
ਮਤਲਬ ਗਲੀਆਂ ਦਾ ਮੈਂ ਅੰਡਰਗਰਾਊਂਡ ਪਾਈਪ ਪਵਾ ਰਿਹਾ ਅਤੇ ਤਕਰੀਬਨ ਅੱਧੇ ਤੋਂ ਅੱਧਾ ਕੰਪਲੀਟ ਕਰ ਹੀ ਦਿੱਤਾ ਮੈਂ। ਹਾਂਜੀ।
ਤੇ ਜਿਸ ਤਰ੍ਹਾਂ ਪਾਣੀ ਜਿਹੜਾ ਪੀਣ ਵਾਲਾ ਆ, ਉਹ ਇੱਥੇ ਸਰਕਾਰੀ ਹੈਗਾ ਕਿ ਨਹੀਂ ਹੈਗਾ?
ਹਾਂਜੀ। ਉਹ ਆਪਣੇ ਆ ਰੜੇ ਹੈਗੀ ਟੈਂਕੀ, ਉੱਥੋਂ ਸਾਨੂੰ ਆ ਰਿਹਾ, ਮਤਲਬ ਰੜੇ ਤੋਂ ਉਹ ਅੰਡਰਗਰਾਊਂਡ ਪਾਈਪ ਪਈ ਹੈ, ਉਹ ਰੜੇ ਤੋਂ ਆ ਰਿਹਾ ਪਾਣੀ।
ਹੂੰ ਤੇ ਪਾਣੀ ਸਾਫ਼ ਆ ਉਹ ਪੀਣ ਯੋਗ ਆ ਕਿ ਨਹੀਂ?
ਪਾਣੀ ਹੁਣ ਇੱਥੇ ਤਕਰੀਬਨ ਜ਼ਿਆਦਾਤਰ ਲੋਕਾਂ ਨੇ ਆਪਣੇ ਬੋਰ ਕਰਵਾ ਲਏ ਨੇ ਘਰਾਂ 'ਚ।
ਹੂੰ
ਹਾਂਜੀ, ਅਤੇ ਪਾਣੀ ਵੈਸੇ ਠੀਕ ਆ ਰਿਹਾ ਹੈ, ਪਰ ਲੋਕਾਂ ਨੇ ਤਕਰੀਬਨ ਆਪਣੇ ਬੋਰ ਕਰਵਾ ਲਏ ਨੇ, ਕਿਉਂਕਿ ਉਹਦਾ ਇੱਦਾਂ ਹੁੰਦਾ ਕਈ ਥਾਵਾਂ ਤੋਂ ਪਾਈਪਲਾਈਨ ਪਾੜ ਜਾਂਦੀ ਹੈ ਅਤੇ ਫਿਰ ਉਦੋਂ ਪ੍ਰੋਬਲਮ ਹੋ ਜਾਂਦੀ।
ਪਿੰਡ ਦੀਆਂ ਸੜਕਾਂ ਜਾਂ ਗਲੀਆਂ ਦਾ ਕਿੱਦਾਂ ਦਾ ਹਾਲ ਆ?
ਹੁਣ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਪਿੰਡ ਨੂੰ ਵਧੀਆ ਸਾਫ਼ ਸੁਥਰਾ ਬਣਾਇਆ ਜਾਵੇ। ਹੁਣ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਵਧੀਆ ਅੰਡਰਗਰਾਊਂਡ ਪਾਈਪ ਆ ਕੇ ਅਤੇ ਅੰਡਰਗਰਾਊਂਡ ਗਲੀਆਂ ਬਣਦੀਆਂ ਪਈਆਂ।
ਹੂੰ
ਬਹੁਤ ਜ਼ਿਆਦਾ ਵਧੀਆ ਡਿਵੈਲਪਮੈਂਟ ਆਪਣੀ ਕੋਸ਼ਿਸ਼ ਕਰਦੇ ਪਏ ਹਾਂ ਕਿ ਵਧੀਆ ਡਿਵੈਲਪਮੈਂਟ ਕਰੀਏ ਆਪਣੇ ਪਿੰਡ ਵਾਸਤੇ।
ਤੁਸੀਂ ਦੇਖਿਆ ਕਿ ਜਿਹੜਾ ਪਿੰਡ ਦਾ ਮੁੱਦਾ ਜੀ ਲੈ ਕੇ ਅਸੀਂ ਇੱਥੇ ਅੱਜ ਜਿਹੜਾ ਭੂਲਪੁਰ ਪਿੰਡ ਆ ਜ਼ਿਲ੍ਹਾ ਹੁਸ਼ਿਆਰਪੁਰ, ਉੱਥੇ ਪਹੁੰਚੇ ਹਾਂ, ਕਿਉਂਕਿ ਪਿੰਡ ਦੀ ਪੰਚਾਇਤ ਸਾਰੀ ਇਕੱਠੀ ਹੋਈ ਹੈ। ਪਿੰਡ ਦੇ ਬਹੁਤ ਸਾਰੇ ਜਿਹੜੇ ਮੁੱਦੇ ਆ ਉਹ ਲੋਕਾਂ ਨੇ ਦੱਸੇ ਆ, ਕਿਉਂਕਿ ਪਿਛਲੀ ਸਰਕਾਰ ਦੀ ਜਿਹੜੀ ਸੀਗੀ ਜਾਂ ਪਿਛਲੇ ਹੋਰ ਜਿਹੜੀਆਂ ਸਰਕਾਰਾਂ, ਪਿਛਲੇ ਜਿਹੜੇ ਟਰਮ ਸੀਗੀ ਪੰਚਾਇਤ ਦੀ, ਉਹ ਉਦੋਂ ਤੋਂ ਵਿਕਾਸ ਜਿਹੜਾ ਰੁਕਿਆ ਆ, ਕਿਉਂਕਿ ਪਿੰਡ ਦੀ ਜ਼ਿਆਦਾ ਜ਼ਮੀਨ ਦੀ ਗੱਲ ਕੀਤੀ ਹੈ, ਜਿਹੜੀ 14 ਕਿੱਲੇ ਜ਼ਮੀਨ ਆ ਉਸ ਨੂੰ ਲੈ ਕੇ ਵੀ ਜਿਹੜਾ ਆ ਪਿੰਡ ਦਾ ਵਿਕਾਸ ਰੁਕਿਆ ਆ। ਕੁਛ ਗਲੀਆਂ ਨਾਲੀਆਂ ਆ, ਕੁਛ ਜਿਹੜਾ ਆ ਪਿੰਡ ਦੀ ਜ਼ਿਆਦਾਤਰ ਜਿਹੜੀ ਵੱਡੀ ਸਮੱਸਿਆ ਆ ਪਿੰਡ ਦੀ ਜਿਹੜੀ ਪੰਚਾਇਤ ਨੇ ਦੱਸੀ ਆ ਕਿ ਛੱਪੜ ਨੂੰ ਲੈ ਕੇ, ਕਿਉਂਕਿ ਛੱਪੜ ਦਾ ਪਾਣੀ ਜਦੋਂ ਬਰਸਾਤ ਆਉਂਦੀ ਹੈ ਤੇ ਓਵਰਫਲੋ ਹੋ ਜਾਂਦਾ ਤੇ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਡਰ ਰਹਿੰਦਾ। ਇਹ ਮੁੱਦੇ ਆ ਪਿੰਡ ਦੀ ਪੰਚਾਇਤ ਦੇ, ਕਿਉਂਕਿ ਇਹ ਮੁੱਦੇ ਜੇ ਪਿੰਡ ਦੇ ਭੂਲਪੁਰ ਦੇ ਹੱਲ ਹੋ ਜਾਣਗੇ ਤਾਂ ਜਿਹੜੀ ਪਿੰਡ ਦੀ ਪੰਚਾਇਤ ਆ ਕਾਫੀ ਉਹਨਾਂ ਨੂੰ ਜਿਹੜਾ ਹੈ ਵਿਕਾਸ ਕਰਨ ਲਈ ਇੱਕ ਰਾਹ ਜਿਹੜਾ ਮਿਲ ਜਾਊਗਾ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ Ravinder Singh, News State Punjab, Hoshiarpur.